ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ। ਆਪਾਂ ਬਣਾਉਣੇ ਆ ਕੋਠੇ ਤੇ ਜਾ ਕੇ ਵੀਡੀਓ, ਕਿਉਂਕਿ ਛੱਤ ਤੇ ਨਾ ਲੱਗਦਾ ਵੀ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ। ਸਾਡੀਆਂ ਪੌੜੀਆਂ ਤੇ ਹਜੇ ਉਹ ਨਹੀਂ ਲੱਗੀ ਰੇਲਿੰਗ ਜੀ, ਡਰ ਬਹੁਤ ਲੱਗਦਾ ਚੜ੍ਹਨ ਲੱਗਿਆਂ ਨੂੰ ਕਿਤੇ ਥੱਲੇ ਨਾ ਵੱਜ ਗਏ। ਵਾਓ, ਕੀ ਬਾਤ ਹੈ, ਬਹੁਤ ਸੋਹਣਾ ਮੌਸਮ ਹੈ ਕੋਠੇ ਤੇ। ਲੱਗਦਾ ਕਿਸੇ ਨੇ ਚਲਾਈ ਦਾ ਸਾਗ ਬਣਾਇਆ, ਖੁਸ਼ਬੂ ਆਈ ਜਾਂਦੀ ਹੈ। ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਢੋਲ ਵੱਜਣ ਡੇ ਅੰਮੀ।
ਅੱਜ ਦਿਨ ਕੀ ਵੀਰਵਾਰ ਆ, ਤਾਂ ਢੋਲ ਵੱਜਦੇ। ਤੇ ਕਿਸੇ ਨੇ ਵੀਡੀਓ 'ਚ ਕਿਹਾ ਸਾਨੂੰ, ਕਹਿੰਦੇ ਵੀ ਵੀ ਇਸ ਤਰ੍ਹਾਂ ਵੀਡੀਓ ਪਾਓ ਵੀ ਜਿਹੜਾ ਬੰਦੇ ਨੂੰ ਡਰ ਨਾ ਲੱਗੇ।
ਡਰ ਤਾਂ ਦਿਲ ਦਾ ਵਹਿਮ ਆ, ਡਰ ਤਾਂ ਦਿਲ ਦਾ ਵਹਿਮ ਆ, ਡਰਨਾ ਨਹੀਂ ਚਾਹੀਦਾ।
ਡਰ ਤੇ ਵੀਡੀਓ ਬਣਾਓ। ਮੈਂ ਕਿਹਾ ਵੀ ਦੇਖੋ, ਤੁਹਾਡੇ ਡਰ ਦਾ ਮੈਨੂੰ ਪਤਾ ਨਹੀਂ, ਤੁਸੀਂ ਕਿਉਂ ਡਰਦੇ ਹੋ, ਕਿਉਂ ਘਬਰਾਉਂਦੇ ਹੋ। ਮੈਂ ਕਿਹਾ ਮੈਂ ਤਾਂ ਡਰ ਡਰ ਚੱਕੇ ਹੋਏ ਆ, ਮੈਨੂੰ ਤਾਂ ਡਰ ਲੱਗਦਾ ਨਹੀਂ। ਮੈਂ ਤਾਂ ਉਹਨਾਂ ਡਰਾਂ ਚੋਂ ਨਿਕਲ ਗਈ। ਸਭ ਤੋਂ ਵੱਡਾ ਡਰ ਹੁੰਦਾ ਮੌਤ ਦਾ। ਮੌਤ ਆਪਾਂ ਨੇੜੇ ਤੋਂ ਤਿੰਨ ਚਾਰ ਵਾਰੀ ਦੇਖ ਚੁੱਕੇ ਹਾਂ, ਜਮਾ ਕਰੀਬ ਤੋਂ। ਉਹਨਾਂ ਚੀਜ਼ਾਂ 'ਚੋਂ ਮੈਂ ਕਿਹਾ ਮੈਂ ਨਿਕਲ ਚੁੱਕੀ ਹਾਂ, ਡਰ ਨਹੀਂ ਲੱਗਦਾ ਮੈਨੂੰ।
ਜੇ ਡਰੋਗੇ ਤਾਂ ਡਰਾਓਗੇ। ਐਵੇਂ ਆ ਨਾ, ਜੇ ਆਪਾਂ ਡਰਦੇ ਹਾਂ ਤਾਂ ਆਪਣੇ ਦਿਲ ਆਪਣੇ ਨਾ ਬੰਦਾ ਕਦੇ ਵੀ ਐਵੇਂ ਨਹੀਂ ਹੁੰਦਾ ਕਿ ਆਪਣਾ ਕੋਈ ਚੀਜ਼ ਡਰਾ ਜੂਗੀ। ਜਿਹੜਾ ਡਰ ਹੁੰਦਾ ਖੁਦ ਬੰਦਾ ਉਹਦੇ ਦਿਲ ਨਾਲ ਪਾਲਦਾ, ਕਿੰਨਾਂ ਨੂੰ ਮਰਜ਼ੀ ਵਧਾ ਲਓ।
ਡਰ ਡਰ ਕੁਛ ਨਹੀਂ ਹੁੰਦਾ, ਇਕੱਲੇ ਰਹਿਣਾ ਸਿੱਖੋ, ਜ਼ਿੰਦਗੀ ਸੌਖੀ ਰਹੂਗੀ। ਮੈਂ ਤਾਂ ਦੀਪੂ ਠੀਕ ਆ ਰਹਿੰਦੀ, ਸਾਡੀ ਮਾਤਾ ਵੀ ਹੈ ਨਾਲ ਹੈ ਨਾ, ਪਰ ਉਹਨਾਂ ਦੀ ਰਚਕ ਥੋੜ੍ਹੀ ਜਿਹੀ ਸਾਡੇ ਨਾਲ ਘੱਟ ਬੈਠਦੀ ਹੈ। ਮੈਂ ਤਾਂ ਦੀਪੂ ਇਕੱਲੇ ਆ, ਇਕੱਲੇ ਵਾਂਗੂ ਰਹਿੰਦੇ ਹਾਂ, ਪਰ ਦੋਨੇ ਮਸਤ ਰਹਿੰਦੇ ਹਾਂ। ਦੀਪੂ ਯੂਨੀ 'ਚ ਹੁੰਦਾ।
ਅਤੇ ਦੂਜੀ ਗੱਲ ਇਹ ਹੈ ਜੀ, ਕਦੇ ਵੀ ਆਪਾਂ ਜ਼ਿਆਦਾਤਰ ਮੈਨੂੰ ਪਤਾ ਜੀ ਆਪਣੇ ਜਿਹੜੇ ਵੀ ਪੰਜਾਬੀ ਆ, ਪਿੰਡਾਂ ਵਾਲੇ ਹੁੰਦੇ ਆ, ਇਹ ਜ਼ਿਆਦਾਤਰ ਗਰੁੱਪ 'ਚ ਰਹਿਣਾ ਪਸੰਦ ਕਰਦੇ। ਗਰੁੱਪ ਮਤਲਬ ਇੱਕ ਜਾਂ ਦੋ ਜਣੇ ਰਹਿਣਾ ਪਸੰਦ ਕਰਦੇ ਆ। ਥੋੜ੍ਹੇ ਇਕੱਲੇ ਆਪ ਨੂੰ ਖੁਦ ਨੂੰ ਵੀ ਟਾਈਮ ਦਿਆ ਕਰੋ, ਕਿ ਕਈ ਵਾਰ ਇਕੱਲਾ ਵੀ ਰਹਿਣਾ ਪੈ ਸਕਦਾ ਗਾ, ਕਈ ਵਾਰ ਕੋਈ ਇਹੋ ਜਿਹਾ ਟਾਈਮ ਹੁੰਦਾ ਇਕੱਲਾ ਵੀ ਰਹਿਣਾ ਪੈ ਸਕਦਾ, ਉਸ ਹਿਸਾਬ ਨਾਲ ਆਪ ਨੂੰ ਤਿਆਰ ਰੱਖਿਆ ਕਰੋ।
ਕਿਉਂਕਿ ਜਦੋਂ ਆਪਾਂ ਇਕੱਲੇ ਰਹਿਣ ਸਿੱਖ ਜਾਂਦੇ ਨਾ, ਫਿਰ ਆਪਾਂ ਨੂੰ ਡਰ ਡੁਰ ਨਹੀਂ ਲੱਗਦਾ। ਅਸੀਂ ਦੋਨੇ ਇੱਕੋ ਜਿਹੇ, ਨਾ ਤਾਂ ਦੀਪੂ ਨੂੰ ਪਤਾ ਡਰ ਹੁੰਦਾ ਕੀ ਹੈ, ਨਾ ਮੈਨੂੰ ਪਤਾ ਡਰ ਹੁੰਦਾ ਕੀ ਹੈ, ਕਿਉਂਕਿ ਅਸੀਂ ਮਾਂ ਪੁੱਤਾਂ ਨੇ ਤਕਲੀਫਾਂ ਇੰਨੀਆਂ ਵੇਖ ਚੁੱਕੇ ਹਾਂ ਜੀ, ਇੰਨੇ ਕੁ ਜ਼ਿਆਦਾ ਅਸੀਂ ਦਰਦ ਸਭ ਕੁਛ ਮਤਲਬ ਬੇਇੱਜ਼ਤੀ, ਸਭ ਕੁਛ ਸਹਿ ਚੁੱਕੇ ਹਾਂ।
ਡਰ ਕਿਹਨੂੰ ਪਸੰਦ ਆ?
ਜਿਹੜੀਆਂ ਚੀਜ਼ਾਂ ਲੋਕ ਸਹਿਣ ਤੋਂ ਡਰਦੇ, ਅਸੀਂ ਸਹਿ ਚੁੱਕੇ ਹਾਂ, ਅਤੇ ਸਾਨੂੰ ਫਿਰ ਡਰ ਕਾਹਦਾ ਲੱਗਣਾ ਜੀ? ਠੀਕ ਹੈ, ਪੈਸੇ ਦਾ ਸਾਡਾ ਨੁਕਸਾਨ ਹੋਇਆ, ਜੋ ਸਾਡੇ ਸਕੇ ਸਕੇਲੇ ਸੀ ਉਹ ਅੱਗੇ ਅੱਗੇ ਲੰਘ ਗਏ ਅਤੇ ਅਸੀਂ ਥੋੜ੍ਹਾ ਪਿੱਛੇ ਰਹਿ ਗਏ, ਅਤੇ ਪਰ ਪਰਮਾਤਮਾ ਨੇ ਆਪਣੀ ਹੁਣ ਬਾਂਹ ਫੜੀ ਹੋਈ ਹੈ, ਹੁਣ ਕੋਈ ਪਰਵਾਹ ਨਹੀਂ, ਕਿਉਂਕਿ ਰੱਬ ਨੇ ਹੁਣ ਆਪਾਂ ਨੂੰ ਵਧਣ ਵਾਲਿਆਂ 'ਚ ਕਰਤਾ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਆਪਣੇ 'ਤੇ, ਆਪਣੇ ਦੀਪੂ ਰਾਜੇ ਨੇ।
ਕਿਸੇ ਚੀਜ਼ ਦੀ ਟੈਨਸ਼ਨ ਨਾ ਕਰੋ, ਪਰਮਾਤਮਾ ਨੇ ਭੇਜਿਆ ਕੁਛ ਸੋਚ ਕੇ ਭੇਜਿਆ। ਜੇ ਆਪਾਂ ਹੁਣ ਕਹੀਏ ਆਪਾਂ ਮਹਿਲਾਂ 'ਚ ਰਹਿਣਾ ਜੀ, ਜਿੰਨੀ ਆਪਣੇ ਰੱਬ ਨੇ ਆਪਣੀ ਔਕਾਤ ਲਿਖੀ ਹੋਈ ਹੈ ਜੀ, ਆਪਣਾ ਉਨੇ 'ਚ ਹੀ ਰਹਿਣਾ ਗਾ। ਜੇ ਆਪਣੀ ਔਕਾਤ ਲਿਖੀ ਹੈ ਕਿ ਆਪਾਂ ਮਹਿਲਾਂ 'ਚ ਜਾਣਾ ਗਾ ਤਾਂ ਜਾਵਾਂਗੇ, ਜੇ ਨਹੀਂ ਲਿਖੀ ਤਾਂ ਆਪਾਂ ਕਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ ਨਹੀਂ ਜਾ ਸਕਦੇ। ਐਦੂ ਪਹਿਲਾਂ
ਮੇਰੇ ਤਾਂ ਦੀਪੂ ਦੀ ਇਹ ਸੋਚ ਹੈ ਵੀ ਚਾਹੇ ਘਰੇ ਝੁੱਗੀ ਬਣੀ ਹੋਵੇ, ਚਾਹੇ ਤਰਪਾਲ ਪਾਈ ਹੋਵੇ,
ਜਿਵੇਂ ਆਪਾਂ ਸਿਕੰਦਰ ਦੀ ਕਹਾਣੀ ਚੱਕ ਲਓ, ਸਿਕੰਦਰ ਦਾ ਸੁਪਨਾ ਸੀ ਮੈਂ ਦੁਨੀਆ ਜਿੱਤਣੀ ਆ, ਉਹਨੇ ਹਾਂ ਜਿੱਤੀ, ਹਰੇਕ ਥਾਂ ਜਿੱਤੀ ਤੁਰਿਆ ਗਿਆ, ਪਰ ਉਹ ਸਾਰੀ ਦੁਨੀਆ ਨੂੰ ਜਿੱਤ ਨਹੀਂ ਸਕਿਆ। ਇੱਦੋਂ ਪਹਿਲਾਂ ਉਹਦੀ ਡੈਥ ਹੋ ਗਈ। ਇਹ ਇਹ ਇੱਕ ਰੱਬ ਦੀ ਕਹਾਣੀ ਹੁੰਦੀ, ਜਿਹੜਾ ਬੰਦਾ ਰੱਬ ਨੂੰ ਚੈਲੰਜ ਕਰਦਾ ਕਿ ਮੈਂ ਆਹ ਕੰਮ ਕਰ ਦੂੰ, ਕਿ ਆਪਾਂ ਲੋਕ ਕਹਿੰਦੇ ਕਿ ਮੈਂ ਦੁਨੀਆ ਪਲਟ ਕਰ ਦੂੰ, ਨਹੀਂ ਹੁੰਦੀ। ਰੱਬ ਨਾਲ ਚੈਲੰਜ ਕੀਤਾ ਸੀ ਕਿ ਮੈਂ ਭਗਵਾਨ ਆ, ਸਿਕੰਦਰ ਨੇ ਕਿਹਾ ਸੀਗਾ, ਕੁਛ ਦੇ ਜਿੱਤੇ ਆ, ਸਾਰੀ ਦੁਨੀਆ 'ਤੇ ਰਾਜ ਨਹੀਂ ਕਰ ਸਕਿਆ ਉਹ ਜਿਉਂਦਾ ਜਾਗਦਾ।
ਕਿਉਂਕਿ ਪਰਮਾਤਮਾ ਨਾਲ ਟੱਕਰ ਤਾਂ ਕੋਈ ਬੰਦਾ ਲੈ ਨਹੀਂ ਸਕਦਾ। ਇਹ ਤਾਂ ਆਪਣਾ ਮਤਲਬ ਭੁਲੇਖਾ ਹੁੰਦਾ ਵੀ ਅਸੀਂ ਰੱਬ ਨੂੰ ਥੱਲੇ ਸੁੱਟ ਦਿਆਂਗੇ, ਕਦੇ ਨਹੀਂ।
ਆਹੀ ਹੁਣ ਆਪਾਂ ਨਵੀਂ ਤੁਸੀਂ ਦੇਖ ਲਓ, ਨਵੀਂ ਪੀੜ੍ਹੀ ਦੇਖ ਲਓ, ਜਿਹੜੀ ਆਪਣੇ ਗੋਰੇ ਸੀਗੇ, ਅੰਗਰੇਜ਼ਾਂ ਨੇ ਰਾਜ ਕੀਤਾ, ਇਹਨਾਂ ਨੇ ਵੀ ਸੋਚਿਆ ਸੀ ਕਿ ਸਾਰੀ ਦੁਨੀਆ 'ਤੇ ਰਾਜ ਕਰਾਂਗੇ। ਕੀ ਹੋਇਆ ਗਾ? ਵਰਲਡ ਵਾਰ ਪਹਿਲੀ ਲੱਗੀ, ਪਿੱਛੇ ਹਟ ਗਏ। ਸੋ ਇਹ ਗੱਲ ਹੁੰਦੀ ਆ, ਕੁਛ ਨਹੀਂ ਹੁੰਦਾ ਗਾ, ਇਹ ਸਭ ਨੋਰਮਲ ਚੀਜ਼ਾਂ ਆ ਗਈਆਂ, ਡਰਨਾ ਨਹੀਂ ਗਾ।
ਜੱਗ 'ਤੇ ਵੀਰੇ ਜਿਹੜਾ ਬੰਦਾ ਆਇਆ ਉਹਨੇ ਜਾਣਾ, ਚਾਹੇ ਉਹ ਬੰਦਾ ਹੈ, ਚਾਹੇ ਉਹ ਪਸ਼ੂ ਹੈ, ਜਾਂ ਪੰਛੀ ਹੈ, ਕੀੜੀ ਹੈ, ਮਕੌੜਾ, ਜਨੌਰ ਹੈ, ਜੋ ਮਰਜ਼ੀ ਹੈ, ਜੋ ਇਸ ਜੱਗ 'ਤੇ ਆਇਆ ਉਹਨੇ ਜਾਣਾ। ਇਹ ਸੱਚ ਹੈ, ਸੱਚਾਈ ਨੂੰ ਆਪਾਂ ਕਦੇ ਦੱਬ ਨਹੀਂ ਸਕਦੇ, ਲੁਕਾ ਨਹੀਂ ਸਕਦੇ,
ਜੇ ਜਿਸ ਚੀਜ਼ ਦਾ ਜਨਮ ਹੋਇਆ ਉਹਨੇ ਮਰਨਾ ਵੀ ਜ਼ਰੂਰ ਆ।
ਕਿਉਂਕਿ ਮ ਪਿਆਰ ਹਰ ਇੱਕ ਚੀਜ਼ ਨਾਲ ਹੁੰਦਾ ਆਪਣਾ। ਹੁਣ ਮੇਰੇ ਪਾਪਾ ਬਿਮਾਰ ਹੋ ਗਏ ਸੀ ਅਚਾਨਚੱਕ, ਉਹਨਾਂ ਦਾ ਬੀ ਸ਼ੂਗਰ ਲੋ ਹੋ ਗਿਆ, ਉਹ ਐਡਮਿਟ ਹੋ ਗਏ, ਬੇਹੋਸ਼ੀ। ਉਸ ਟਾਈਮ ਮੈਂ ਵੀ ਕਹਿਣੀ ਆ ਵੀ ਮੇਰੇ ਵੀ ਫਿਊਜ਼ ਉੱਡ ਗਏ ਸੀ, ਮੈਨੂੰ ਵੀ ਐਂ ਲੱਗੇ ਵੀ ਮੇਰਾ ਪਾਪਾ ਦੁਨੀਆ ਤੋਂ ਨਾ ਵਗ ਜੇ। ਠੀਕ ਹੈ, ਪਿਆਰ ਹੁੰਦਾ, ਪਿਆਰ ਦੇ ਜਿਹੜੀਆਂ ਤੰਦਾਂ, ਬਿਨਾਂ ਪਿਆਰ ਤੋਂ ਤਾਂ ਦੁਨੀਆ ਹੀ ਨਹੀਂ ਬਚਣੀ, ਦੁਨੀਆ ਹੀ ਖਤਮ ਹੋ ਜੂ। ਪਿਆਰ ਦੇ ਸਿਰ 'ਤੇ ਦੁਨੀਆ ਕਾਇਮ ਆ, ਜੇ ਪਿਆਰ ਖਤਮ ਹੋ ਗਿਆ ਤਾਂ ਕਿਸੇ ਦੀ ਮੌਤ ਨਾਲ, ਜਨਮ ਨਾਲ ਕਿਸੇ ਨੂੰ ਫਰਕ ਹੀ ਨਹੀਂ ਪੈਣਾ। ਸੋ ਇਹ ਵੀ ਪਰਮਾਤਮਾ ਨੇ ਬਣਾਇਆ ਹੋਇਆ ਵੀ ਕਿਸੇ ਚੀਜ਼ ਨਾਲ ਮੋਹ ਪਾਉਣਾ, ਪ੍ਰੇਮ ਪਾਉਣਾ, ਇਹ ਇਹ ਇੱਕ ਵਾਹਿਗੁਰੂ ਦੇ ਰੰਗ ਹੈ, ਕਿਉਂਕਿ ਵਿਦਆਊਟ ਮੋਹ ਤੁਸੀਂ ਨਾ ਜਿਉਂ ਸਕਦੇ ਹੋ, ਨਾ ਕਿਸੇ ਨੂੰ ਜਿਉਣ ਦੇ ਸਕਦੇ ਹੋ। ਅਤੇ ਜੇ ਰੱਬ ਨੇ ਮੋਹ ਖਤਮ ਕਰਤਾ ਤਾਂ ਦੁਨੀਆ ਹੀ ਖਤਮ ਹੋ ਜਾਣੀ ਹੈ।
ਕੁਦਰਤੀ ਪਿਆਰ ਰੱਖੋ ਜੀ, ਐਂ ਸਮਝ ਲਓ ਕਿ ਜਿਉਂਦੀਆਂ ਫਿਰਦੇ ਲਾਸ਼ਾਂ ਨਾ ਬਣੋ। ਕਿ ਹਾਂ ਕਿ ਆਪਾਂ ਕਹਿ ਦਈਏ ਕਿ ਫਲਾਨਾ ਧਿਉਂਕਾ ਕਰੀ ਜਾਂਦਾ ਗਾ। ਜੇ ਕੋਈ ਬੰਦਾ ਦੁੱਖ 'ਚ ਉਹਨੂੰ ਲੱਗਦਾ ਕੋਈ ਤਕਲੀਫ ਆ, ਉਹਦਾ ਸਹਾਰਾ ਬਣਨ ਦੀ ਕੋਸ਼ਿਸ਼ ਕਰੋ, ਉਹਦੀ ਹੈਲਪ ਕਰੋ। ਮੰਨਿਆ ਕਿ ਚਲ ਕਈ ਵਾਰ ਕਿਸੇ ਦੀ ਬੰਦੇ ਦੀ ਆਰਥਿਕ ਸਥਿਤੀ ਤੰਗ ਹੁੰਦੀ ਆ, ਜਿੰਨੀ ਤੁਸੀਂ ਸੇਵਾ ਕਰ ਸਕਦੇ ਹੋ ਉਨੀ ਕਰੋ, ਇੱਕ ਟਾਈਮ ਦੀ ਰੋਟੀ ਦਿਓ। ਜੇ ਡਰ ਉਹ ਬੰਦੇ ਨੂੰ ਲੱਗਦਾ ਜੀ ਜਿਹੜਾ ਬੰਦਾ ਇਕੱਲਾ ਰਹਿੰਦਾ ਹੋਵੇ ਜਾਂ ਉਹਨੂੰ ਕਿਸੇ ਚੀਜ਼ ਦਾ ਡਰ ਹੋਵੇ ਕਿ ਮੇਰੇ ਕੋਲ ਪੈਸਾ ਗਾ, ਮੈਂ ਮਰ ਨਾ ਜਾਵਾਂ। ਜਿਹੜਾ ਮਰਨਾ ਇਹ ਤਾਂ ਸੱਚ ਹੈਗਾ, ਠੀਕ ਹੈ ਜੀ। ਹਮੇਸ਼ਾ ਡਾ ਕਹਿੰਦੇ ਡਾਕੇ ਵੀ ਉਹ ਘਰਾਂ 'ਚ ਪੈਂਦੇ ਆ ਜਿੰਨਾਂ 'ਚ ਪੈਸਾ ਲੁਕੋ ਕੇ ਰੱਖਿਆ ਜਾਂਦਾ ਗਾ। ਜਿਹੜਾ ਬੰਦਾ ਉਹਨੂੰ ਖੁੱਲ੍ਹਾ ਵਰਤਦਾ ਉਹਦੇ ਘਰੇ ਕਦੇ ਵੀ ਡਾਕਾ ਨਹੀਂ ਪੈਂਦਾ।
ਡਰ ਦੇ ਅੱਗੇ ਜਿੱਤ ਹੁੰਦੀ ਹੈ ਤਾਂ ਸਭ ਨੂੰ ਪਤਾ।
ਜ਼ਿਆਦਾ ਡਰ ਕੇ ਰਹਾਂਗੇ, ਕਮਜ਼ੋਰ ਹੋ ਜਾਂਗੇ। ਪਹਿਲੀ ਗੱਲ, ਜੇ ਆਪਾਂ ਘਰ ਦਾ ਮੁਖੀ ਹੀ ਡਰਪੋਕ ਹੋ ਗਿਆ ਤਾਂ ਉਹ ਆਪਦੀ ਫੈਮਿਲੀ ਨੂੰ ਕਿਵੇਂ ਕੰਟਰੋਲ ਕਰੂਗਾ? ਉਹ ਘਰ ਹੀ ਨਹੀਂ ਚਲਾ ਸਕਦਾ। ਸੋ ਡਰ ਕੇ ਕੁਛ ਗੱਲਾਂ 'ਚ ਆਪਾਂ ਨੂੰ ਡਰਨਾ ਚਾਹੀਦਾ, ਠੀਕ ਹੈ। ਡਰਨਾ ਕਿਹੜੀਆਂ ਗੱਲਾਂ 'ਚ ਚਾਹੀਦਾ? ਵੀ ਆਪਾਂ ਕਿਸੇ ਦਾ ਮਾੜਾ ਕਰ ਰਹੇ ਹਾਂ, ਆਪਾਂ ਕਿਸੇ ਦੀ ਆਤਮਾ 'ਤੇ ਸੱਟ ਮਾਰ ਰਹੇ ਹਾਂ, ਆਪਾਂ ਕੋਈ ਬੰਦਾ ਆਪਦੇ ਘਰੇ ਵਧੀਆ ਜ਼ਿੰਦਗੀ ਜਿਉਂ ਰਿਹਾ, ਆਪਾਂ ਉਹਨੂੰ ਤੰਗ ਕਰਦੇ ਹਾਂ, ਉੱਥੇ ਡਰੋ। ਉੱਥੇ ਡਰਨਾ ਕਿਹਦੇ? ਤੁਸੀਂ ਪਰਮਾਤਮਾ ਤੋਂ, ਵੀ ਪਰਮਾਤਮਾ ਨੇ ਸਾਥੋਂ ਲੇਖਾ ਲੈਣਾ, ਅਸੀਂ ਇਸ ਬੰਦੇ ਨੂੰ ਤੰਗ ਕਰ ਰਹੇ ਹਾਂ ਅਤੇ ਕੱਲ੍ਹ ਨੂੰ ਸਾਨੂੰ ਦੇਣਾ ਵੀ ਪੈਣਾ। ਡਰਨਾ ਤੁਸੀਂ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਹੈ, ਹੋਰ ਕਿਸੇ ਤੋਂ ਡਰਨਾ ਨਹੀਂ ਗਾ।
ਡਰ ਡਰਦੇ ਕਿਉਂ ਜੀ? ਇੱਕ ਗੱਲ ਦੱਸੋ, ਜਨਮ ਵੀ ਆਪਾਂ ਇੱਕ ਥਾਂ ਲੈਂਦੇ ਹਾਂ, ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਅਮੀਰ ਥਾਂ ਜਨਮ ਹੋਇਆ, ਨਹੀਂ, ਜਨਮ ਵੀ ਇੱਕ ਥਾਂ ਲੈਂਦੇ ਹਾਂ, ਠੀਕ ਆ। ਤਾਂ ਜਦੋਂ ਬੰਦਾ ਮਰਦਾ ਗਾ, ਮਰਨ ਵੇਲੇ ਵੀ ਇੱਕੋ ਚੀਜ਼ ਨਸੀਬ ਹੁੰਦੀ ਆ। ਐਂ ਤਾਂ ਹੈ ਨਹੀਂ ਕਿ ਚੱਲ ਮੰਨਿਆ ਸਿਉਣੇ ਦੀ ਕਬਰ ਦੇਤੀ ਉਹਨੂੰ, ਸਿਉਣੇ ਦਾ ਸਿਉਣੇ ਲੱਕੜਾਂ 'ਚ ਉਹਨੂੰ ਉਹ ਕਰਤਾ ਧਰਤਾ ਕਿ ਨਾਲ ਨਹੀਂ ਜਾਂਦਾ ਕੁਛ ਨਹੀਂ, ਇਕੱਲੇ ਬੰਦੇ ਦੀ ਰੂਹ ਟੱਪਦੀ ਆ ਬਾਹਰ, ਮਾਸ ਮਾਸ ਖੂਨ ਸਾਰੀ ਰੰਗ ਰੂਪ ਇੱਥੇ ਹੀ ਰਹਿ ਜਾਂਦਾ।
ਆਪਾਂ ਪਹਿਲਾਂ ਕਿੱਥੋਂ ਆਏ ਹਾਂ? ਤੁਸੀਂ ਇਹ ਦੱਸੋ, ਤੁਸੀਂ ਕਿੱਥੋਂ ਆਏ ਹੋ? ਹੈ ਕਿਸੇ ਨੂੰ ਪਤਾ ਵੀ ਤੁਸੀਂ ਕਿੱਥੋਂ ਆਏ ਹੋ ਪਹਿਲਾਂ? ਨਹੀਂ ਪਤਾ ਨਾ। ਫਿਰ ਅਗਲੇ ਜਨਮ ਦਾ ਕਿਹਨੇ ਦੇਖਿਆ ਵੀਰੇ? ਆਪਾਂ ਨੂੰ ਕੀ ਪਤਾ ਆਪਾਂ ਕਿੱਥੋਂ ਆਏ ਹਾਂ, ਕਿੱਥੇ ਜਾਣਾ। ਇਹ ਤਾਂ ਰੱਬ ਦੀਆਂ ਖੇਡਾਂ ਆ, ਦੁਨੀਆ ਆਈ ਜਾਂਦੀ ਹੈ, ਜਾਈ ਜਾਂਦੀ ਹੈ, ਮੇਲਾ। ਮੇਲੇ 'ਤੇ ਜਿਹੜਾ ਬੰਦਾ ਵਧੀਆ ਮੇਲਾ ਦੇਖ ਜਾਂਦਾ, ਉਹ ਮਰਨ ਵੇਲੇ ਪਛਤਾਉਂਦਾ ਨਹੀਂ। ਜਿਹੜਾ ਇਹ ਦੁਨੀਆ ਦੇ ਮੇਲੇ ਨੂੰ ਮਤਲਬ ਰੋ ਪਿੱਟ ਕੇ ਜਿਉਂਦਾ, ਮਰਨਾ ਉਹਨੇ ਵੀ ਹੈ, ਚਾਹੇ ਰੋ ਕੇ ਚਾਹੇ ਹੱਸ ਕੇ, ਠੀਕ ਹੈ। ਅਤੇ ਉਹ ਮਰਨ ਵੇਲੇ ਪਛਤਾਈ ਜਾਂਦਾ, ਹਾਏ ਮੈਂ ਕੁਛ ਖਾ ਕੇ ਨਹੀਂ ਦੇਖਿਆ, ਹਾਏ ਮੈਂ ਪੀ ਕੇ ਨਹੀਂ ਦੇਖਿਆ। ਮੈਂ ਕਹਿਣੀ ਆ, ਜਦੋਂ ਕਮਾਈ ਕਰਦੇ ਆ, ਖਾ ਪੀ ਕੇ ਵੀ ਦੇਖੋ, ਕੀ ਲੈ ਜਾਓਗੇ ਜੱਗ ਤੋਂ?
ਇਹ ਤੁਹਾਨੂੰ ਖੁਦ ਨੂੰ ਪਤਾ ਜੀ ਕਿ ਜਿਹੜੀ ਭੁੱਖ ਆ ਇਨਸਾਨ ਦੀ, ਉਹ ਕਦੇ ਵੀ ਟਿਕਦੀ ਨਹੀਂ। ਹੁਣ ਐ ਕਹਿੰਦੇ ਆ, ਹੁਣ ਤੁਸੀਂ ਕਹ ਲਓ, ਚਲੋ ਮੰਨਿਆ ਕਿ ਆਪਾਂ ਕਹਿੰਦੇ ਕਿ ਗਰੀਬ ਬੰਦਾ, ਉਹਨੂੰ ਆਪਾਂ ਕਹਿ ਦਈਏ ਵੀ ਉਹ ਕਹੂਗਾ ਮੈਂ ਸਾਈਕਲ ਲੈਣਾ, ਸਾਈਕਲ ਮਿਲ ਗਿਆ, ਫਿਰ ਕਹੂੰ ਮੈਂ ਮੋਟਰਸਾਈਕਲ ਲੈਣਾ, ਮੋਟਰਸਾਈਕਲ ਲੈ ਕੇ ਫਿਰ ਕਹੂੰ ਮੈਂ ਕਾਰ ਲੈਣੀ ਆ, ਕਾਰ ਲੈ ਕੇ ਫਿਰ ਮਹਿੰਗੀ ਕਾਰ ਮੰਨੀ ਜਾਊਗਾ।
ਸਹੀ ਗੱਲ ਹੈ।
ਐਂ ਸਮਝ ਲਓ ਬੰਦੇ ਦੀ ਭੁੱਖ ਵੱਧਦੀ ਤੁਰੀ ਜਾਂਦੀ ਹੈ, ਬੰਦੇ ਦੀ ਭੁੱਖ ਕਦੇ ਵੀ ਸ਼ਾਂਤ ਨਹੀਂ ਹੁੰਦੀ। ਜੇ ਬੰਦੇ ਨੇ ਖੁਸ਼ ਰਹਿਣਾ ਤਾਂ ਆਪਦੀ ਭੁੱਖ 'ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਆ। ਕਿਉਂਕਿ ਆਪਾਂ ਕਹਿ ਦਈਏ, ਜਿਵੇਂ ਆਪਾਂ ਕਹਿ ਦਈਏ ਕੋਈ ਵਹੀਕਲ ਆ ਗਈ, ਗੱਡੀ ਆ, ਕਿਹੜੀ ਮਰਜ਼ੀ ਗੱਡੀ ਆ, ਲਗਜ਼ਰੀ ਗੱਡੀ ਨੇ ਵੀ ਇੱਕ ਇੱਕ ਥਾਂ 'ਤੇ ਜਾਣਾ ਗਾ, ਛੋਟੀ ਗੱਡੀ ਨੇ ਵੀ ਇੱਕ ਥਾਂ 'ਤੇ ਜਾਣਾ ਗਾ। ਬਸ ਕਾਰਨ ਕਿ ਇੱਕ ਸਟੇਟਸ ਬਣਾਉਂਦੀ ਹੈ ਕਿ ਹਾਂ ਮੈਂ ਲਗਜ਼ਰੀ ਹਾਂ, ਧਿਉਂਕਾ, ਫਰਕ ਕੋਈ ਨਹੀਂ ਹੁੰਦਾ। ਮੈਂ
ਉਹ ਥੋੜ੍ਹਾ ਦੋ ਘੰਟੇ ਪਹਿਲਾਂ ਵਗ ਜਾਂਦੀ ਹੈ, ਦੂਜੀ ਗੱਡੀ ਮਗਰੋਂ ਵਗ ਜਾਂਦੀ ਹੈ, ਪਰ ਮੰਜ਼ਿਲ ਸੇਮ ਹੈ। That's it.
ਹੁਣ ਆਪਾਂ ਕਹਿ ਦਈਏ ਕਿ ਅਗਲਾ ਬੰਦਾ ਲਗਜ਼ਰੀ ਜਾਂਦਾ ਗਾ, ਹੁਣ ਜਿਹੜਾ ਲਗਜ਼ਰੀ ਬੈਠਾ ਤੁਹਾਨੂੰ ਲੱਗਦਾ ਬੰਦਾ ਸ਼ਾਨ ਸ਼ੌਂਕ ਨਾਲ ਤੁਰਦਾ ਗਾ, ਕੋਈ ਉਹਨੂੰ ਡਰ ਨਹੀਂ, ਕੋਈ ਉਹਨੂੰ ਪੈ ਚਿੰਤਾ ਨਹੀਂ। ਜਿਹੜਾ ਬੰਦਾ ਹੁਣ ਗੱਡੀ ਮਹਿੰਗੀ 'ਚ ਜਾਂਦਾ ਤਾਂ ਉਹਨੂੰ ਆਹ ਡਰ ਹੁੰਦਾ ਗਾ ਕਿ ਕੋਈ ਮੈਨੂੰ ਗੋਲੀ ਨਾ ਮਾਰ ਦੇ। ਉਹ ਕਦੇ ਦੇਖ ਲਓ ਦੰਦ ਚੱਬਦਾ ਹੁੰਦਾ ਤੇ ਹਮੇਸ਼ਾ ਉਹਦੇ ਸਟਰੈਸ ਹੁੰਦੀ ਹੈ ਸਿਰ 'ਚ, ਕੋਈ ਸਾਰੀ ਸੋਚਦਾ ਰਹਿੰਦਾ ਕਿਤੇ ਮੈਨੂੰ ਕੋਈ ਗੋਲੀ ਨਾ ਮਾਰ ਦੇ, ਕੋਈ ਮੈਂ ਘਰੋਂ ਬਾਹਰ ਭੱਗ ਗਿਆ, ਕੋਈ ਮੇਰੇ ਘਰੇ ਡੱਕ ਨਾ ਡਾਲੇ, ਕੋਈ ਮੇਰੇ ਪਰਿਵਾਰ ਨੂੰ ਨਾ ਮਾਰ ਦੇ। ਆਪਾਂ ਵਧੀਆ ਜਿਹੜੀ ਲਾਈਫ 'ਚ ਹੈਗੇ ਨਾ ਆਪਾਂ ਨੂੰ ਕੋਈ ਡਰ, ਆਪਾਂ ਘਰੋਂ ਬਾਹਰ ਵੀ ਵਗ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਹਾਂ ਵੀ ਸਾਡੇ ਘਰ ਕੋਈ ਸਮਾਨ ਚੱਕ ਕੇ ਲੈ ਜੂਗਾ ਜਾਂ ਕੋਈ ਆਪਣੇ ਗੋਲੀ ਮਾਰ ਦੂਗਾ। ਆਪਾਂ ਨੋਰਮਲ ਬੰਦੇ, ਆਪਾਂ ਨੋਰਮਲ ਲਾਈਫ ਲੈ ਜਿਉਣੀ ਆ।
ਸੋ ਬਾਹਲਾ ਬਾਹਲਾ ਵੀ ਨਹੀਂ ਸੋਚਣਾ ਚਾਹੀਦਾ, ਮਰੂ ਮਰੂ ਨਹੀਂ ਕਰਨਾ ਚਾਹੀਦਾ, ਖਾ ਪੀ ਵੀ ਲੈਣਾ ਚਾਹੀਦਾ। ਇਸ ਚੱਕਰ 'ਚ ਆਪਾਂ ਸਾਰੀ ਜ਼ਿੰਦਗੀ ਕੱਢ ਜਾਂਦੇ ਹਾਂ, ਉਹਦਾ ਬਣਾ ਲਈਏ, ਉਹਦਾ ਬਣਾ ਲਈਏ। ਦੇਖੋ ਜੀ ਜੀ ਜਿਹਦਾ ਬਣਨਾ ਉਹ ਤਾਂ ਪਰਮਾਤਮਾ ਨੇ ਬਣਾ ਦੇਣਾ, ਅਤੇ ਜਿਹਨੇ ਖਾਣਾ ਜਾਂ ਜਿਹਦਾ ਤਬਾਹ ਲਿਖਣਾ ਰੱਬ ਦੇ ਘਰੋਂ ਲਿਖਿਆ ਤਾਂ ਉਹਦੀ ਔਲਾਦ ਮਾੜੀ ਨਿਕਲ ਜਾਂਦੀ ਹੈ। ਤਬਾਹ ਮੇਰੇ ਅੱਖੀਂ ਹੋ ਰਹੀਆਂ ਇਹ ਗੱਲਾਂ ਵੀ ਜਿਹਨੇ ਤਬਾਹ ਹੋਣਾ ਉਹਦੀ ਔਲਾਦ ਨੱਕਾਂ ਥਾਣੀ ਦੀ ਕੱਢ ਦਿੰਦੀ ਹੈ। ਉਹ ਜਿਹੜਾ ਮਾਂ ਪਿਓ ਨੇ ਫੂਹੀ ਫੂਹੀ ਕਰਕੇ ਜੋੜਿਆ ਹੁੰਦਾ, ਉਹਦੇ ਜਵਾਕ ਖਰਾਬ ਕਰ ਦਿੰਦੇ ਆ। ਕਿਉਂ? ਕਿਉਂਕਿ ਪਰਮਾਤਮਾ ਨੇ ਉਹਨਾਂ ਨੂੰ ਅੱਗੇ ਵਧਣਾ ਨਹੀਂ ਲਿਖਿਆ ਹੁੰਦਾ। ਸੋ ਇਹਨਾਂ ਗੱਲਾਂ 'ਚ ਬਿਲਕੁਲ ਨਾ ਪਿਆ ਕਰੋ ਵੀ ਅਸੀਂ ਅੱਗੇ ਵੱਧ ਜਾਈਏ। ਅੱਗੇ ਵਧਣ ਦੇ ਚੱਕਰ 'ਚ ਆਪਾਂ ਬਹੁਤ ਕੁਝ ਪਿੱਛੇ ਛੱਡ ਜਾਂਦੇ ਹਾਂ, ਬਹੁਤ ਕੁਛ।
ਡਰ ਤਾਂ ਛੱਡ ਹੀ ਦਿਓ, ਡਰ ਨਾਂ ਦੀ ਕੋਈ ਚੀਜ਼ ਰੱਖੋ ਨਾ ਦਿਲ 'ਚ। ਮੌਜ ਮਸਤੀ ਕਰੋ, ਰੱਬ ਨੂੰ ਕਹੋ ਜੋ ਦਿੱਤਾ ਬਹੁਤ ਦਿੱਤਾ ਗਾ। ਜੇ ਤੁਹਾਡਾ ਜਿਹਨੂੰ ਮੰਨ
ਚਾਹੇ ਤੁਸੀਂ ਅੱਲਾ ਨੂੰ ਮੰਨਦੇ ਹੋ, ਵਾਹਿਗੁਰੂ ਨੂੰ ਮੰਨਦੇ ਹੋ, ਰਾਮ ਨੂੰ ਮੰਨਦੇ ਹੋ, ਕ੍ਰਿਸ਼ਨ ਨੂੰ ਮੰਨਦੇ ਹੋ, ਜਿਹਨੂੰ ਮਰਜ਼ੀ ਮੰਨੋ, ਠੀਕ ਹੈ। ਮੰਜ਼ਿਲ ਆਪਣੀ ਸਾਰਿਆਂ ਦੀ ਇੱਕ ਹੈ, ਠੀਕ ਹੈ। ਤਾਂ ਅਸੀਂ ਤਾਂ ਅੱਜ ਵੀ ਕਹਿੰਦੇ ਧਰਮਾਂ ਪਿੱਛੇ ਬਿਲਕੁਲ ਨਾ ਲੜੋ, ਠੀਕ ਹੈ। ਕੋਈ ਭਾਵੇਂ ਆਪਦੀ ਇੱਟ ਨੂੰ ਮੰਨੀ ਜਾਂਦਾ, ਉਹਨੂੰ ਵੀ ਕਹਿ ਵੀ ਠੀਕ ਹੈ, ਬੰਦਾ ਰੱਬ ਦੇ ਨਾਲ ਤਾਂ ਜੁੜਿਆ ਨਾ, ਕਿਉਂਕਿ ਪਰਮਾਤਮਾ ਤਾਂ ਇੱਟਾਂ 'ਚ ਵੀ ਵੱਸਦਾ, ਵਾਹਿਗੁਰੂ ਤਾਂ ਕਣ ਕਣ 'ਚ ਵੱਸਦਾ, ਉਹ ਤਾਂ ਹਰ ਇੱਕ ਚੀਜ਼ 'ਚ ਵੱਸਦਾ, ਉਹ ਤਾਂ ਪੌਦਿਆਂ 'ਚ ਵੀ ਵੱਸਦਾ। ਸੋ ਇਹ ਮੈਂ ਵਹਿਮਾਂ ਭਰਮਾਂ 'ਚੋਂ ਨਿਕਲੋ ਵੀ ਫਲਾਨਾ ਫਲਾਣੇ ਨੂੰ ਜੋ ਮਰਜ਼ੀ ਕਰੀ ਜਾਵੇ ਯਾਰ, ਅਗਲਾ ਰੱਬ ਦਾ ਨਾਂ ਤਾਂ ਲੈਂਦਾ ਨਾ।
ਹੋਰ ਦੀਆਂ ਗੱਲਾਂ ਗੱਲਾਂ ਜੀ, ਧਰਮ ਕੋਈ ਬਦਨਾਮ ਨਹੀਂ ਹੈਗਾ। ਲੋਕ ਲੋਕ ਖੁਦ ਬਦਨਾਮ ਹੋ ਰਹੇ ਧਰਮਾਂ ਕਰਕੇ। ਕੋਈ ਕਹਿੰਦਾ ਸਾਡਾ ਧਰਮ ਹੈ, ਬਹੁਤ ਧਰਮ ਹੈ। ਧਰਮ ਕੋਈ ਮਾੜਾ ਨਹੀਂ ਹੈਗਾ, ਕੋਈ ਵੀ ਮਾੜਾ ਨਾ ਕੋਈ ਧਰਮ ਖੁਦ ਨੂੰ ਬਦਨਾਮ ਕਰਦਾ, ਲੋਕਾਂ ਨੇ ਬਦਨਾਮ ਕਰਤਾ। ਹੁਣ ਕੋਈ ਮਰਜ਼ੀ ਆਪਾਂ ਕਹਿੰਦੇ ਆਪਾਂ ਕੋਈ ਮਰਜ਼ੀ ਇਤਿਹਾਸਕ ਗ੍ਰੰਥ ਚੱਕ ਲਓ, ਹੋਲੀ ਬੁੱਕ ਚੱਕ ਲਓ, ਸਾਰਿਆਂ ਨੇ ਕਿਹਾ ਹੋਇਆ ਕਿ ਪੀਸ ਪੀਸ ਨਾਲ ਰਹੋ, ਸਾਰੇ ਜਾਣੇ ਮਿਲ ਵਰਤ ਕੇ ਰਹੋ, ਪਿਆਰ ਨਾਲ ਰਹੋ। ਕਿਹੜੀ ਮਰਜ਼ੀ ਧਰਮ ਗ੍ਰੰਥ ਚੱਕ ਲਓ, ਕਿਹੜਾ ਮਰਜ਼ੀ, ਕਿਸੇ ਵੀ ਗ੍ਰੰਥ 'ਚ ਇਹ ਨਹੀਂ ਲਿਖਿਆ ਵੀ ਤੁਸੀਂ ਫਲਾਣੇ ਨੂੰ ਮਾਰੋ, ਧਮਕੇ ਨੂੰ ਮਾਰੋ। ਸਾਰਿਆਂ 'ਚ ਇੱਕ ਵਰਡ ਹੀ ਲਿਖਿਆ ਹੋਇਆ ਕਿ ਸਾਰੇ ਜਣੇ ਪੀਸ ਨਾਲ ਰਹੋ, ਡਰੋ ਨਾ, ਪਿਆਰ ਨਾਲ ਰਹੋ, ਮਿਲ ਜੁਲ ਕੇ ਰਹੋ। ਪਿਆਰ ਵੰਡੋਗੇ ਤਾਂ ਪਿਆਰ ਪਾਓਗੇ। ਇਹ ਗੱਲ ਰਿਐਲਿਟੀ ਹੈ ਜੀ। ਜੇ ਤੁਸੀਂ ਪਿਆਰ ਜ਼ਿਆਦਾ ਜ਼ਿਆਦਾ ਤੁਸੀਂ ਇੱਕ ਨੂੰ ਪਿਆਰ ਕਰੋਗੇ, ਉਹਨੂੰ ਵਧੀਆ ਟਰੀਟ ਕਰੋਗੇ, ਉਹ ਗਾਂਹ ਵਾਲੇ ਅਗਲੇ ਬੰਦੇ ਨੂੰ ਟਰੀਟ ਕਰੂਗਾ। ਐਵੇਂ ਟਰੀਟ ਕਰਦੇ ਕਰਦੇ ਐ ਮਤਲਬ ਬਹੁਤ ਜ਼ਿਆਦਾ ਸੁਧਾਰ ਹੋ ਸਕਦਾ ਸੰਸਾਰ 'ਚ।
ਸੋ ਜ- ਜੋ ਚੀਜ਼ ਇਸ ਜੱਗ ਤੋਂ ਚਲੀ ਜਾਂਦੀ ਆ, ਤੁਸੀਂ ਉਹਦੇ ਲਈ ਰੋਵੋ ਨਾ, ਠੀਕ ਆ, ਯਾਦਾਂ ਆਉਂਦੀਆਂ, ਬਟ ਪਰਮਾਤਮਾ ਨਾਲ ਤੁਸੀਂ ਚੈਲੰਜ ਕਰ ਨਹੀਂ ਸਕਦੇ, ਕਿਉਂਕਿ ਪਰਮਾਤਮਾ ਜਿਹੜੀ ਚੀਜ਼ ਨੂੰ ਲੈ ਗਿਆ ਉਹ ਤੋਂ ਆਪਾਂ ਖੋਹ ਨਹੀਂ ਸਕਦੇ। ਕਿਉਂ? ਕਿਉਂਕਿ ਪਰਮਾਤਮਾ ਨੇ ਤਾਂ ਦੁਨੀਆ ਸਾਜੀ ਹੈ।
ਇੱਕ ਗੱਲ ਦੱਸੋ ਜੀ, ਆਪਾਂ ਕਹਿ ਦਿੰਦੇ ਹਾਂ ਕਿ ਸਾਡਾ ਸਾਡਾ ਆਹ ਜਾਣਾ ਤੁਰ ਗਿਆ, ਸਾਨੂੰ ਛੱਡ ਕੇ ਤੁਰ ਗਿਆ। ਇੱਕ ਗੱਲ ਦੱਸੋ, ਆਹ ਪ ਦੁਨੀਆ ਤੁਸੀਂ ਇਹਨੂੰ ਕੋਈ ਹਿੱਕ ਤਣ ਕੇ ਖਾ ਕਿ ਬਾਹਲੀ ਸੋਹਣੀ ਦੁਨੀਆ ਗੀ, ਕੀ ਪਤਾ ਜਿੱਥੇ ਉਹ ਗਿਆ ਉਦੋਂ ਵੀ ਜ਼ਿਆਦਾ ਚੰਗੀ ਦੁਨੀਆ ਹੋਵੇ, ਉੱਥੇ ਜ਼ਿਆਦਾ ਕੇਅਰ ਹੁੰਦੀ ਹੋਵੇ। ਕੀ ਪਤਾ ਉਹ ਇੱਥੇ ਤੰਗ ਹੋਵੇ, ਉੱਥੇ ਖੁਸ਼ ਹੋਵੇ।
ਸੋ ਰੰਗ ਰੱਬ ਦੇ ਰੱਬ ਦੇ ਰੰਗਾਂ ਦਾ ਵੀਰੇ ਕਿਸੇ ਨੂੰ ਭੇਤ ਨਹੀਂ, ਕਿਹੜੇ ਰੰਗਾਂ 'ਚ ਰੱਬ ਰਾਜੀ ਆਪਾਂ ਵੀ ਨਹੀਂ ਜਾਣ ਸਕਦੇ।
ਤੁਸੀਂ ਗਰੰਟੀ ਲੈ ਸਕਦੇ ਹੋ?
ਉਹਦੀ ਦੁਨੀਆ ਨੂੰ ਆਪਾਂ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕਰਾਂਗੇ, ਆਪਾਂ ਤਾਂ ਉਹਦੀ ਰਜ਼ਾ 'ਚ ਰਹਾਂਗੇ। ਸੋ ਵੀਡੀਓ ਸਾਡੀ ਲੰਬੀ ਹੋ ਰਹੀ ਹੈ, ਅਗਲੀਆਂ ਗੱਲਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਕਰਾਂਗੇ।
ਉਹੀ ਗੱਲ ਕਹਿਣਾ ਜੀ, ਪਿਆਰ ਵੰਡੋ, ਪਿਆਰ ਪਾਓ, ਰਿਸਪੈਕਟ ਕਰੋ, ਸਭ ਨੂੰ ਪਿਆਰ ਵੰਡੋ। ਕੋਈ ਵੀ ਮਾੜਾ ਨਹੀਂ ਹੁੰਦਾ, ਕੋਈ ਵੀ ਚੰਗਾ ਨਹੀਂ ਹੁੰਦਾ। ਉਹ ਆਪਣੀ ਥਿੰਕਿੰਗ ਹੁੰਦੀ ਆ। ਜੇ ਉਹਨੂੰ ਕੋਈ ਮਾੜਾ ਹੀ ਬੋਲਦਾ, ਚੱਲ ਕੋਈ ਨਾ, ਸਹਿਣ ਕਰੋ। ਜੇ ਬਾਹਲਾ ਜੇ ਕੋਈ ਸਿਰ ਚੜ੍ਹਦਾ ਫਿਰ ਬੋਲੋ, ਇੱਕ ਦੋ ਚੀਜ਼ਾਂ ਨੂੰ ਇਗਨੋਰ ਕਰੋ। ਅਤੇ ਰਿਕੁਐਸਟ ਆਪਣੀ ਹੈਗੀ ਆ ਅਤੇ ਪਲੀਜ਼ ਜਿਹੜੇ ਆਪਣੇ ਆਪਾਂ ਨੂੰ ਪਤਾ ਜੀ, ਆਪਣਾ ਜਿਹੜਾ ਪੰਜਾਬ ਆਪਣਾ ਪੰਜਾਬ ਆ, ਗੁਰੂਆਂ ਦੇ ਗੁਰੂਆਂ ਪੀਰਾਂ ਦੀ ਧਰਤੀ ਆ, ਤੁਹਾਨੂੰ ਪਤਾ ਤੇ ਸੂਰਮੇ ਜੰਮਦੇ ਆ। ਪਲੀਜ਼ ਨਸ਼ਿਆਂ ਨੂੰ ਅਵੋਇਡ ਕਰੋ, ਨਸ਼ਿਆਂ ਨੂੰ ਛੱਡੋ।
ਕੀ ਤੁਸੀਂ ਐਵੇਂ ਚਾਹੁੰਦੇ ਹੋ ਕਿ ਤੁਹਾਨੂੰ ਜਿਹੜਾ ਹੁਣ ਪੰਜਾਬ ਨੇ ਕਹਿੰਦੇ ਕਿ ਸ- ਸਿੱਖ ਆ ਪੰਜਾਬ ਸ- ਪੰਜਾਬ 'ਚ ਸਿੱਖ ਰਹਿੰਦੇ ਆ, ਬਰੇਵ ਆ, ਕਿ ਉਹ ਤੋਂ ਸਾਰੀ ਦੁਨੀਆ 'ਚ ਸਾਰਿਆਂ ਨੂੰ ਬੈਸਟ ਮੰਨੇ ਗਏ, ਆਪਣੇ ਸਿੱਖ ਧਰਮ ਮੰਨਿਆ ਗਿਆ ਬੈਸਟ, ਕਿਉਂਕਿ ਆਪਾਂ ਲੰਗਰ ਲਾਉਂਦੇ ਹਾਂ। ਆਪਾਂ ਜਿੱਥੇ ਵੀ ਕੋਈ ਆਪਣਾ ਕਹਿੰਦੇ ਆ, ਜਿੱਥੇ ਵੀ ਕੋਈ ਮੁਸੀਬਤ ਹੁੰਦੀ ਉੱਥੇ ਆਪਾਂ ਲੰਗਰ ਲਾਉਂਦੇ ਹਾਂ, ਹੈਲਪ ਕਰਦੇ ਹਾਂ। ਕੀ ਤੁਸੀਂ ਇਹ ਚਾਹੁੰਦੇ ਹੋ ਕਿ ਨਸ਼ਿਆਂ ਕਰਕੇ ਤੁਹਾਡੀ ਇਹ ਜਿਹੜੀ ਰੈਪੂਟੇਸ਼ਨ ਬਣੀ ਹੋਈ ਆ ਪੂਰੇ ਵਰਲਡ 'ਚ ਡਾਊਨ ਹੋ ਜੇ?
ਸੋ ਪਲੀਜ਼ ਸਾਡੀ ਰਿਕੁਐਸਟ ਹੈ, ਨਸ਼ਿਆਂ 'ਤੇ ਕਾਬੂ ਕਰੋ, ਆਪਣੀਆਂ ਫੈਮਲੀਆਂ ਨੂੰ ਸੁੱਖ ਦਿਓ। ਬਹੁਤ ਤਕਲੀਫ ਹੁੰਦੀ ਹੈ ਜਦੋਂ ਕੋਈ ਮਾਵਾਂ ਰੋ ਕੇ ਕਹਿੰਦੀਆਂ ਵੀ ਸਾਡੇ ਕੋਲੇ ਹਜ਼ਾਰ ਰੁਪਈਆ ਸੀ, ਦੀਪਕ ਗੱਤਾ ਲਾਇਆ ਵੀ ਸਾਡੇ ਕੋਲੇ ਹਜ਼ਾਰ ਰੁਪਈਆ ਸੀ, ਮੇਰਾ ਮੁੰਡਾ ਕੁੱਟ ਕੇ ਖੋਹ ਕੇ ਲੈ ਗਿਆ, ਮੇਰਾ ਮੁੰਡਾ ਐਂ ਕਰਕੇ ਲੈ ਗਿਆ। ਵੀਰੇ, ਹੱਥ ਬੰਨ੍ਹ ਕੇ ਬੇਨਤੀ ਹੈ, ਨਸ਼ਾ ਕਰਨ ਤੋਂ ਪਹਿਲਾਂ ਆਪਣੇ ਪਰਿਵਾਰ ਬਾਰੇ ਜ਼ਰੂਰ ਸੋਚੋ ਵੀ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਕਿੱਦਾਂ ਪਾਲਿਆ ਹੁੰਦਾ, ਦੁੱਧ ਵੇਚ ਵੇਚ ਕੇ ਤੁਹਾਨੂੰ ਪੜ੍ਹਾਇਆ ਹੁੰਦਾ। ਇਹੋ ਜਿਹੇ ਕੰਮ ਨਾ ਕਰੋ। ਉਹਨਾਂ ਨੇ ਆਪ ਦਾ ਢਿੱਡ ਬੰਨ੍ਹ ਕੇ ਤੁਹਾਡਾ ਢਿੱਡ ਪਾਲਿਆ ਹੁੰਦਾ। ਸੋ ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਕਰੋ, ਨਸ਼ਿਆਂ ਨੂੰ ਤਿਆਗੋ। ਨਸ਼ਿਆਂ 'ਚ ਕੁਛ ਨਹੀਂ। ਜੇ ਨਸ਼ਿਆਂ 'ਚ ਕੁਛ ਹੁੰਦਾ ਤਾਂ ਤੁਹਾਨੂੰ ਅਸੀਂ ਮਨ੍ਹਾ ਨਹੀਂ ਸੀ ਕਰਦੇ। ਨਸ਼ਿਆਂ 'ਚ ਕੁਛ ਨਹੀਂ, ਸਿਰਫ ਨਸ਼ਿਆਂ ਦੇ ਵਿੱਚ ਤੁਹਾਡੇ ਘਰ ਦੀ ਬਰਬਾਦੀ, ਤੁਹਾਡੀ ਜ਼ਮੀਨ ਦੀ ਬਰਬਾਦੀ, ਤੁਹਾਡੀ ਇਨਕਮ ਦੀ ਬਰਬਾਦੀ ਹੈ।
ਦੋ ਮਿੰਟ ਮੈਂ ਇੱਕ ਚੀਜ਼ ਦੱਸਦਾ
ਅਤੇ ਇਹ ਚੀਜ਼ਾਂ ਅਵੋਇਡ ਕਰੋ, ਰਿਕੁਐਸਟ ਹੈ ਸਾਡੀ।
ਤੇ ਮੈਨੂੰ ਇੱਕ ਗੱਲ ਸੁਣ, ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਜਿਹੜਾ ਆਪਾਂ ਕਹਿ ਦਿੰਦੇ ਆ, ਕਹਿ ਦਿੰਦੇ ਆ ਲੋਕ ਵੀ ਨਸ਼ਾ ਐਂ ਕਰਦਾ,
ਬਾਣੀ ਆਊ ਜੀ।
ਜਿਹੜਾ ਆ ਜਿਹੜਾ ਸਾਧੂ ਹੁੰਦਾ ਜੀ, ਸਾਧੂ ਭੰਗ ਪੀਂਦਾ ਗਾ ਉਹਦੇ ਆਪਦੀ ਜਿਹੜੀ ਸ਼ਰਧਾ ਬਣਾਉਣ ਖਾਤਰ ਕਿ ਮੇਰਾ ਜਿਹੜੇ ਦੁਨਿਆਵੀ ਚੀਜ਼ਾਂ ਤੋਂ ਮਨ ਮੇਰਾ ਭਟਕੇ ਨਾ, ਉੱਧਰ ਨਾ ਜਾਵੇ ਮੇਰਾ, ਉਹ ਮਤਲਬ ਆਪਦੀ ਭਗਤੀ ਨੂੰ ਲੀਨ ਕਰਨ ਵਾਸਤੇ, ਭਗਤੀ ਡੁੱਬਣ ਵਾਸਤੇ ਭੰਗ ਪੀਂਦਾ ਗਾ। ਜਿਹੜਾ ਸੂਰਮਾ ਬੰਦਾ ਹੁੰਦਾ, ਜਿਹੜਾ ਯੋਧਾ ਹੁੰਦਾ, ਕੋਈ ਵੀ ਆਪਾਂ ਕਹਿ ਸੈਨਿਕ ਹੁੰਦਾ, ਉਹ ਭੰਗ ਪੀਂਦਾ ਗਾ, ਕੋਈ ਵੀ ਕਿਤੇ ਸੁੱਖਾ ਪੀਂਦਾ ਗਾ ਕਿ ਉਹ ਲੜਾਈ ਲੜ ਸਕੇ। ਤੁਹਾਨੂੰ ਪਤਾ ਐਵੇਂ ਤਾਂ ਬੰਦੇ ਨੂੰ ਕੋਈ ਮਾਰਨਾ ਕੋਈ ਸੌਖੀ ਗੱਲ ਨਹੀਂ, ਠੀਕ ਹੈ ਜੀ। ਜਿਹੜੀ ਕੁਝ ਚੀਜ਼ਾਂ ਬਣੀਆਂ ਹੋਈਆਂ ਗੀਆਂ ਜਾਂ ਕਹਿ ਦਈਏ ਮਾੜੀ ਮੋਟੀ ਆਪਾਂ ਕਹਿ ਦਈਏ ਕਿ ਸ਼ਰਾਬ ਬੰਦਾ ਉਹ ਸ਼ਰਾਬ ਪੀ ਲਏ ਕਿਉਂਕਿ ਸਟ੍ਰੈਸ ਘੱਟ ਕਰਦੀ ਆ। ਹੁਣ ਜੇ ਆਪਾਂ ਕਹੀਏ ਓਵਰਡੋਜ਼ ਕਰਨੀ, ਉਹ ਚੀਜ਼ ਮਾੜੀ ਆ, ਜਿਵੇਂ ਹੁਣ ਕੈਮੀਕਲ ਚੱਲੀ ਜਾਂਦਾ ਗਾ, ਇਹ ਚੀਜ਼ਾਂ ਥੋੜ੍ਹੀਆਂ ਬਹੁਤ ਮਾੜੀਆਂ ਡੇਲੀ ਯੂਜ਼ ਕਰਨਾ, ਠੀਕ ਹੈ ਜੀ। ਆਪਣੇ ਤਾਂ ਹੁਣ ਅੱਜ ਕੱਲ੍ਹ ਲੋਕਾਂ ਨੇ ਪੈਸ਼ਨ ਹੀ ਬਣਾ ਲਿਆ ਕਿ ਜੀ ਕਿ ਜੇ ਸ਼ਰਾਬ ਨਹੀਂ ਹੈਗੀ ਤਾਂ ਕੋਈ ਚੀਜ਼ ਹੀ ਹੈ ਨਹੀਂ। ਇਹ ਰਿਐਲਿਟੀ ਹੈ ਨਹੀਂ ਜੀ, ਇਹ ਲੋਕਾਂ ਨੇ ਪੈਸ਼ਨ ਬਣਾ ਲਿਆ ਜੀ ਅਤੇ ਬਰਬਾਦੀ ਵੀ ਇਹ ਪੈਸ਼ਨ ਹੀ ਕਰ ਰਿਹਾ।
ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਨੈਕਸਟ ਵੀਡੀਓ 'ਚ ਅਸੀਂ ਤੁਹਾਨੂੰ ਫੇਰ ਮਿਲਾਂਗੇ ਜੀ। ਹੁਣ ਅਸੀਂ ਕੱਪੜੇ ਦੀ ਵੀਡੀਓ ਬਣਾਉਣੀ ਹੈ, ਤੇ ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਪਿਆਰ ਭਰੀ ਸਤਿ ਸ੍ਰੀ ਅਕਾਲ।